ਹਾਂਜੀ ਪੰਜਾਬੀਓ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਨਮੋਲ ਵੀਰ ਰੋਸਟ ਕਿਸੇ ਤੇ ਤੇ ਕਿਸੇ ਤੇ ਕਰਦਾ ਹੀ ਰਹਿੰਦਾ ਏ। ਬਾਕੀ ਇਹਦੇ ਤੇ ਬਹੁਤ ਜ਼ਿਆਦਾ ਵੀਡੀਓ ਪਹਿਲਾਂ ਹੀ ਆ ਚੁੱਕੀਆਂ ਤੇ ਆਪਾਂ ਇੱਕ ਹੋਰ ਵੀਡੀਓ ਲੈ ਕੇ ਆ ਗਏ ਹਾਂ। ਤੇ ਬਾਕੀ ਆਪਾਂ ਵੀਡੀਓ ਵੀ ਸਟਾਰਟ ਕਰਦੇ ਆ, ਜਿੱਦਾਂ ਕਿ ਅਨਮੋਲ ਵੀਰ ਕਹਿ ਰਿਹਾ, ਜਿੱਦਾਂ ਕਿ ਇਹ ਕਹਿ ਰਿਹਾ ਕਿ ਹਾਂ ਉਹਨਾਂ ਘਰੇ ਲੱਡੂ ਦੋ ਵੱਧ ਦਈ ਅੰਮੀਏ, ਜਿਨ੍ਹਾਂ ਕੋਲੋਂ ਕਹਿੰਦੇ ਕੱਖ ਨਹੀਂ ਹੋਣਾ। ਕਹਿੰਦੇ ਲੱਡੂ ਕਿਸ ਖੁਸ਼ੀ 'ਚ ਦੇਵੇਗਾ ਕਿ ਸਾਡਾ ਮੁੰਡਾ ਟੈਂਪੂ ਬਣ ਗਿਆ। ਬਾਕੀ ਤੁਹਾਨੂੰ ਵੀਡੀਓ ਦਿਖਾਉਂਦੇ ਆ, ਪਹਿਲਾਂ ਚੈੱਕ ਆਈ ਵੀਡੀਓ ਕਰੋ, ਫਿਰ ਆਪਾਂ ਅਨਮੋਲ ਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਕਰੋ ਚੈੱਕ ਵੀਡੀਓ, ਫਿਰ ਉਸ ਤੋਂ ਅੱਗੇ ਫਿਰ ਮਿਲਦੇ ਹਾਂ।
ਨਹੀਂ ਹੋਣਾ ਉਹਨਾਂ ਘਰੇ ਦੋ ਲੱਡੂ ਵੱਧ ਦਈ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਉਹਨਾਂ ਘਰੇ ਦੋ ਲੱਡੂ ਵੱਧ ਦਈ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ।
ਹਾਂਜੀ ਪੰਜਾਬੀਓ, ਦੇਖ ਲਈ ਵੀਡੀਓ, ਹੁਣ ਆਪਾਂ ਅਨਮੋਲ ਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਅਨਮੋਲ ਵੀਰ ਦੇ ਫੈਨ ਨੂੰ ਤੁਸੀਂ ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਕਰਦੇ ਹਾਂ ਸਟਾਰਟ ਵੀਡੀਓ, ਕਰੋ ਚੈੱਕ ਵੀਡੀਓ।
ਲੱਡੂ ਕਿਹੜੀ ਖੁਸ਼ੀ 'ਚ ਵੰਡਣਗੇ, ਸਾਡਾ ਮੁੰਡਾ ਟੈਂਪੂ ਬਣ ਗਿਆ? ਨਹੀਂ ਵੀਰੋ, ਇਹਦੀ ਭੈਣ ਦੀ ਸਿੱਕੀ। ਨਹੀਂ, ਜਦੋਂ ਤੂੰ ਜੰਮਿਆ ਉਦੋਂ ਉਹਨਾਂ ਨੇ ਲੱਡੂ ਵੰਡੇ, ਉਹ ਵੀ ਤੂੰ ਖਰਾਬ ਕਰਤੇ। ਤੇਰੀ ਲੋਹੜੀ ਦੇ ਲੱਡੂ ਵੰਡੇ, ਉਹ ਵੀ ਤੂੰ ਖਰਾਬ ਕਰਤੇ ਹੈ। ਨਹੀਂ, ਤੂੰ ਉਹਨਾਂ ਦੀ ਪਨੀਰੀ ਖਰਾਬ ਕਰਤੀ ਹੈ। ਨਹੀਂ, ਕਿਹੜੀ ਗੱਲ ਤੋਂ ਲੱਡੂ ਵੰਡ? ਉਹ ਤਾਂ ਕੁੜੀ ਜਵੇ ਨੇ ਲਾ ਬਾਲ ਦੇਖ ਲੈ ਕਿਵੇਂ ਲਾਲ ਕਰਾਇਆ, ਜਿਵੇਂ ਜੈਸਮੀਨ ਸੈਂਡਲਸ ਹੋਵੇ। ਨਹੀਂ, ਤੂੰ ਮੈਨੂੰ ਨਾ ਆਪਣਾ ਗੂਗਲ ਪੇ ਨੰਬਰ ਦੇ, ਲਾਂਤਾਂ ਪਾਣੀਆਂ ਮੈਂ।
ਹਾਂਜੀ ਪੰਜਾਬੀਓ, ਕਿੱਦਾਂ ਦੀ ਲੱਗੀ ਵੀਡੀਓ ਜੀ? ਵੀਡੀਓ ਲੱਗੀ ਤੇ ਵੀਡੀਓ ਨੂੰ ਵੱਧ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ ਤੇ ਫੇਸਬੁੱਕ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾ ਨੂੰ ਫੋਲੋ ਕਰ ਲਿਓ। ਤੇ ਆਪਾਂ J S R roast ਤੇ ਇੱਦਾਂ ਦੀ ਚੈਨਲ ਤੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਕੁਛ ਨਹੀਂ ਤੇ ਨਹੀਂ ਅਪਡੇਟ ਅਪਲੋਡ ਕਰਦੇ ਹਾਂ। ਤਾਂ ਬਾਕੀ ਆਪਣੇ ਚੈਨਲ ਨੂੰ ਚੈਨਲ ਦੇ ਨਾਲ ਜੁੜੇ ਰਹੋ, ਕਿਉਂਕਿ ਨਵੇਂ ਤੋਂ ਨਵੇਂ ਕੰਟੈਂਟ ਆਪਾਂ ਲਿਆਉਂਦੇ ਰਹਿੰਦੇ ਹਾਂ J S R roast channel ਤੇ। ਬਾਕੀ ਆਪਾਂ ਕੋਈ ਮਿਲਦੇ ਆ ਕੋਈ ਨੈਕਸਟ ਵੀਡੀਓ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਵੀਰੋ। ਤੇ ਮਿਲਦੇ ਹਾਂ ਨੈਕਸਟ ਵੀਡੀਓ। ਸਾਨੂੰ ਪਿਆਰ, ਸਤਿ ਸ਼੍ਰੀ ਅਕਾਲ ਜੀ।